ਲਾਲ ਮੇਰਾ ਨਾਂ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, ਐਲ ਸੀ ਡੀ ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਖ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਇਹ ਘਰ ਸੀਗੇ?
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ, ਧਮਾਕਾ ਹੋਇਆ ਜਿਹੜਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ ਆ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਦੀ ਮੇਰਾ ਖਿਆਲ ਐਲ ਸੀ ਡੀ, ਇਨਵੇਟਰ ਵਗੈਰਾ ਹੋਏ ਨੇ ਉਹਨਾਂ ਦੇ।